ਦੋ ਵਾਰ ਵਾਹਿਗੁਰੂ ਗੁਰਮੰਤਰ ਦਾ ਸਿਮਰਨ ਹੁੰਦਾ ਹੈ। ਔਰ ਸਾਧ ਸੰਗਤ, ਜਿਹੜੀ ਰਸਨਾ ਨਾਲ ਆਪਾਂ ਵਾਹਿਗੁਰੂ ਕਹਿੰਦੇ ਆ, ਵਾਹਿਗੁਰੂ ਕਹਿਣ ਨਾਲ ਰਸਨਾ ਪਵਿੱਤਰ ਹੁੰਦੀ ਹੈ। ਇਹ ਬੇਨਤੀ ਮੈਂ ਥੋੜ੍ਹੇ ਦਿਨ ਪਹਿਲਾਂ ਦਰਬਾਰ ਸਾਹਿਬ ਤੋਂ ਵੀ ਕਹੀ, ਪਾਣੀ ਨਾਲ ਹੱਥ ਧੋਵੋਗੇ, ਹੱਥ ਸੁੱਚੇ ਹੋ ਜਾਂਦੇ ਨੇ। ਪਾਣੀ ਨਾਲ ਪੈਰ ਧੋਵੋਗੇ, ਪੈਰ ਸੁੱਚੇ ਹੋ ਜਾਂਦੇ ਨੇ। ਕਿਸੇ ਨੇ ਪ੍ਰਸ਼ਾਦ ਵਰਤਾਉਣਾ ਹੋਵੇ, ਉਹਨੂੰ ਕਹੀਦਾ, ਭਾਈ ਹੱਥ ਧੋ ਕੇ ਕੋਈ ਸੇਵਾਦਾਰ ਆਓ, ਪ੍ਰਸ਼ਾਦ ਵਰਤਾਉਣਾ ਹੈ। ਅੱਛਾ, ਉਹ ਹੱਥ ਧੋ ਕੇ ਆਉਂਦੇ ਨੇ, ਕੜਾਹ ਪ੍ਰਸ਼ਾਦ ਵਰਤਾਉਣ ਲੱਗਿਆਂ ਹੱਥ ਨਾਲ ਪ੍ਰਸ਼ਾਦ ਲੈ ਕੇ ਇੱਕ ਨੂੰ ਦਿੱਤਾ, ਦੋ ਨੂੰ, ਤਿੰਨਾਂ ਨੂੰ, ਚੌਂ ਨੂੰ, 10ਾਂ ਨੂੰ, 20ਾਂ ਨੂੰ, 50ਾਂ ਨੂੰ। ਵਾਰ-ਵਾਰ ਕੜਾਹ ਪ੍ਰਸ਼ਾਦ ਹੱਥ ਨਾਲ ਚੁੱਕ ਕੇ ਵਰਤਾਉਂਦੇ ਨੇ। ਕਦੇ ਕਿਸੇ ਨੇ ਕਿਹਾ ਨਹੀਂ ਵੀ ਤੇਰੇ ਹੱਥ ਜੂਠੇ ਹੋ ਗਏ, ਕਿਉਂਕਿ ਉਹਨੇ ਹੱਥ ਧੋ ਕੇ ਪ੍ਰਸ਼ਾਦ ਵਰਤਾਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਬਹਿਣਾ, ਕੋਈ ਪੈਰ ਧੋ ਕੇ ਆਉਂਦਾ, ਉਹਨੂੰ ਮਹਾਰਾਜ ਜੀ ਦੀ ਤਾਬਿਆ ਬਿਠਾਈਦਾ, ਭਾਈ ਤੂੰ ਪੈਰ ਧੋਤੇ ਨੇ, ਪੈਰ ਸੁੱਚੇ ਹੋ ਗਏ। ਪਰ ਸਾਧ ਸੰਗਤ, ਆਹ ਜੀਭ ਜਿਹਦੇ ਨਾਲ ਆਪਾਂ ਬੋਲ ਰਹੇ ਹਾਂ, ਇਹ ਜੀਭਾ ਇੱਕ ਇਸ ਤਰ੍ਹਾਂ ਦਾ ਇੰਦਰਾ ਹੈ ਜਿਹੜਾ ਕਿਸੇ ਵੀ ਕੀਮਤ ਤੇ ਸੁੱਚਾ ਨਹੀਂ ਹੁੰਦਾ। ਜੇ ਕੋਈ ਬੰਦਾ ਕਹੇ ਨਾ ਕਿ ਮੈਂ ਤਾਂ ਬਰੱਸ਼ ਕੀਤਾ ਹੋਇਆ ਜੀ, ਮੈਂ ਬਾਹਰੋਂ ਪਾਣੀ ਦਾ ਕੁਰਲਾ ਕਰਕੇ ਆਇਆ, ਮੇਰੀ ਜੀਭਾ ਹੁਣ ਸੁੱਚੀ ਹੋ ਗਈ ਹੈ, ਪਰ ਜੀਭ ਜਿਹੜੀ ਚੀਜ਼ ਨਾਲ ਤੁਸੀਂ ਲਾਓਗੇ, ਉਹ ਪਦਾਰਥ ਜੂਠਾ ਹੋ ਜਾਂਦਾ ਹੈ, ਕਿਉਂਕਿ ਜੀਭ ਸੁੱਚੀ ਨਹੀਂ ਹੈ। ਹੱਥ ਧੋ ਕੇ ਕਿਸੇ ਚੀਜ਼ ਨੂੰ ਲਾਉਂਦੇ ਹੋ, ਹੱਥ ਸੁੱਚੇ ਨੇ, ਉਹ ਵਸਤੂ ਜੂਠੀ ਨਹੀਂ ਹੋਏਗੀ। ਪਰ ਜੀਭ ਤੁਸੀਂ ਬਾਹਰ ਪਾਣੀ ਦਾ ਕੁਰਲਾ ਕਰਕੇ ਆ ਜਾਓ, ਬਰੱਸ਼ ਕਰਕੇ ਆਓ, ਫਿਰ ਬੰਦਾ ਕਹੇ ਜੀ ਮੇਰੀ ਜੀਭ ਸੁੱਚੀ ਹੈ, ਜਿਹੜੀ ਚੀਜ਼ ਨੂੰ ਜੀਭ ਲਾਓਗੇ ਉਹ ਪਦਾਰਥ ਜੂਠਾ ਹੋ ਜਾਂਦਾ ਹੈ। ਇਹਦਾ ਮਤਲਬ ਜੀਭਾ ਜਿਹੜੀ ਹੈ ਉਹ ਸੁੱਚੀ ਨਹੀਂ ਹੋ ਸਕਦੀ। ਪਰ ਪਾਤਸ਼ਾਹ ਦੀ ਬਾਣੀ ਨੇ ਕਿਹਾ, ਭਾਈ ਜੀਭ ਵੀ ਸੁੱਚੀ ਹੋ ਜਾਂਦੀ ਹੈ, ਰਸਨਾ ਵੀ ਸੁੱਚੀ ਹੋ ਜਾਂਦੀ ਹੈ। ਮਹਾਰਾਜ ਕਾਹਦੇ ਨਾਲ? ਕਹਿੰਦੇ, ਨਾਮ ਜਪਤ ਗੋਬਿੰਦ ਕਾ ਸੂਚੀ ਭਈ ਰਸਨਾ। ਭਾਈ ਇਹ ਸੁੱਚੀ ਭਈ ਰਸਨਾ ਕਾਹਦੇ ਨਾਲ? ਨਾਮ ਜਪਤ ਗੋਬਿੰਦ ਕਾ। ਜੇ ਕੋਈ ਰਸਨਾ ਨਾਲ ਜਪੇ ਸਤਿਨਾਮ ਸ੍ਰੀ ਵਾਹਿਗੁਰੂ, ਉਹਦੀ ਰਸਨਾ ਸੁੱਚੀ ਹੋ ਜਾਂਦੀ।